ਸਵਾਲ ਨਿਕਲਦਾ ਨਾ ਪਤਾਨਾ ਮਲੂਕਾਂ ਦੇ ਸਵਾਲਾਂ ਦੇ ਜਵਾਬ ਦੇ ਕੇ ਜਾਓ ਅੱਧ ਪੱਠੋੜ ਦੇਵ ਲੋਕਾਂ ਦੇ ਵਿੱਚੋਂ ਹੀ ਤੁਸੀਂ ਰੋਟਾ ਲੈਣਾ ਆ ਰਹੇ ਹੋ ਸਾਡੇ ਕਿਰਤੀ ਲੋਕਾਂ ਦੇ ਸਵਾਲ ਨੇ ਅਸੀਂ ਉਹ ਹੀ ਕਿਸਾਨ ਆ ਜਿਹੜੇ ਪਿੰਡਾਂ ਦੇ ਵਿੱਚ ਅੱਗੇ ਸੁਣੋ ਸਵਾਲਾਂ ਦੇ ਜਵਾਬ ਉਹ ਕਿਸ ਤਰ੍ਹਾਂ ਖੇੜੀ ਦੇ ਬੱਚਾ ਜਦੋਂ ਦਿੱਲੀ ਦੇ ਵਿੱਚ ਕਿਸਾਨੀ ਅੰਦੋਲਨ ਚੱਲਦਾ ਸੀ ਉਦੋਂ ਅਜੇ ਮਿਸ਼ਰਾ ਕੈਂਡੀ ਯੁਕਤੀ ਦਾ ਜਿਹੜਾ ਐਕਟ ਸੀ ਉਹਦੇ ਬੇਟੇ ਵੱਲੋਂ ਕਥਮਾਂ ਦੇ ਉੱਤੇ ਜਿੱਪਾ ਧਰਾ ਕੇ ਲੱਤਾਂ ਨਾਲ ਤੋੜ ਦਿੱਤਾਂਗੇ ਗਾ ਉਹਨਾਂ ਨੂੰ ਮਾਰ ਦਿੱਤਾ ਗਿਆ ਤੇ ਅੱਜ ਅਜੇ ਮਿਸ਼ਰਾ ਕੈਂਡੀ ਨੂੰ ਟਿੱਕਾਂ ਬਿੱਕਾਂ ਬਾਰਗਣੇ ਸਵਾਲ ਨੰਬਰ 1 ਵੀ ਉਹਨੂੰ ਸਜ਼ਾ ਕਿਉਂ ਨਹੀਂ ਦਿੱਤੀ ਸਜ਼ਾਵਾ ਕਿਉਂ ਨਹੀਂ ਦਿੱਤੀਆ ਦੂਜਾ ਜਿਹੜਾ ਲਿਖਤੀ ਰੂਪ ਦੇ ਵਿੱਚ ਮੋਦੀ ਸਰਕਾਰ ਨੇ ਦਿੱਤਾ ਅਬੋਲਨ ਕਰ ਇੱਕ ਖਸਨਾ ਦੇ ਉੱਤੇ ਜਿਹੜੇ ਕਰਤੇ ਦਰਜ ਸੀਗੇ ਤੇ ਉਹ ਕਿਉਂ ਨਹੀਂ ਕੈਨਸਲ ਕੀਤੇ ਜਿੱਡਾ ਜਿਹੜਾ ਪੱਟਾ ਮੁੱਕਾ ਐ ਐਨਐਸਪੀ ਦਾ ਐਨਐਸਪੀ ਖਸਨਾ ਦੀ ਜਿਹੜੀ ਦੇਣੀ ਚਾਹੁੰਦੇ ਸੀ 2022 ਦੇ ਵਿੱਚ ਆਦੇ ਸੀ ਖਸਹਾ ਕਰ ਦਾਂਗੇ ਕਿਸਾਨੀ ਮਜ਼ਦੂਰੀ ਉਹ ਐਨਐਸਪੀ ਸਾਡੀ ਕਿਉਂ ਹੋਲਦੀ ਚੰਤਾ ਜਿਹੜੇ ਕਿਸਾਨਾਂ ਮਜ਼ਦੂਰਾਂ ਦੇ ਕਰਜ਼ੇ ਦਾ ਮਸਲਾ ਸੀਗਾ ਉਹ ਮਾਪ ਕਿਉਂ ਨਹੀਂ ਕੀਤਾ ਤੇ ਕਾਰਪੋਰੇਟ ਘਰਾੜਿਆਂ ਦਾ ਆਵਾਲੀਆਂ ਜਾਣੀਆਂ ਦਾ ਕੱਦਾ ਮਾਰ ਕਿੱਥੇ ਕਰਤਾ ਪੰਜਵਾਂ ਜਿਹੜਾ ਬੇਰਜ਼ਗਾਰੀ ਫੁੱਲੀ ਹੋਈ ਆ ਇਹ ਆ ਵੀ ਸੀ ਕਰਕੇ ਰੋਜ਼ਗਾਰ ਦੇਵਾਂਗੇ ਬੜੋ ਲਿਖੇ ਬੱਚਿਆਂ ਨੂੰ ਰੋਜ਼ਗਾਰ ਦੇਵਾਂਗੇ ਉਹ ਰੋਜ਼ਗਾਰ ਕਿਉਂ ਨਹੀਂ ਮਿਲਿਆ ਤੇ ਨੌਜਵਾਨੀ ਦੇਸ ਦੇ ਵਿੱਚੋਂ ਕੈਨੇਡਾ ਅਮਰੀਕਾ ਵੱਲ ਭੱਜ ਰਹੀ ਹੈ ਤੇ ਦੂਜਾ ਜਿਹੜਾ ਤਾਜਾ ਹਰ ਇੱਕ ਹਰ ਇੱਕ ਦਾ ਮਸਲਾ ਅਧੋਲਨ ਕਰਨਾ ਰਹਿ ਤਾ ਤੇ ਛੋਟਾ ਵੀ ਹੁਣ ਇਹ ਆ ਵੀ ਤੁਸੀਂ ਪਿੰਡਾਂ ਚਾਉਣਾ ਤੁਸੀਂ ਇਹਨਾਂ ਲੋਕਤੰਤਰ ਜਿਹੜੇ ਕਿਸਾਨ ਦਿੱਲੀ ਵੱਲ ਜਾ ਰਹੇ ਸੀ ਈਓ ਇਸ ਤਰਤੀ ਦਾ ਹਿੱਸਾ ਨਹੀਂ ਸੀ ਉਹਨਾਂ ਤੇ ਪੈਰੀਗੇਟ ਕਰਦੇ ਗੱਲ ਗੱਦ ਤੇ ਖੰਡੇ ਗੱਦ ਤੇ ਕੰਡਾ ਘਰਤਗਾ ਇੱਕ ਮਿੰਟ ਛੁੱਪ ਕਰਨ ਨੂੰ ਪੈਰੀਗੇਟ ਕੀਤੇ ਪਹਿਲਾਂ ਫਿਰ ਖੜੇ ਨੂੰ ਤੋਂ ਤਣਕ ਦੇ ਵਿੱਚ ਗੋਲੀ ਮਾਰ ਦਿੱਤੀ ਗਈ ਪ੍ਰਾਈਵੇਟ ਹਥਿਆਰ ਨਾਲ ਤੇ ਪੰਜਾਬ ਦੀ ਤਰਤੀ ਤੇ ਤੇ ਸਾਡਾ ਜਿਹੜਾ ਬਿੱਤਪਾਲ ਕਥਾਨ ਲੰਗਰ ਬਤਾ ਰਿਹਾ ਸੀ ਹਰਿਆਣੇ ਦੀ ਪੁਲਸਾ ਕੇ ਉਹਦੇ ਲਕਤਾਂ ਦਾਵਾ ਤੋੜ ਤੀਆਂ ਜੁਵਾੜੇ ਤੋੜਤੇ ਇੱਕ ਪਟਿਆਲੇ ਜ਼ਿਲ੍ਹੇ ਦਾ ਕਿਸਾਨ 35 ਸਾਲ ਦਾ ਉਹਦੇ ਦੋ ਬੱਚੇ ਨੇ ਅਥੂ ਕਹਿੰਦੇ ਗੁਆਏ ਸਿਰ ਤੇ ਉਹਦੀਆਂ ਅੱਖਾਂ ਤਲੀਆਂ ਗਿੰਗਾਂ ਉਹ ਮਰਦਬਾ ਤੇ ਕਾਰਵਾਈ ਕਿਉਂ ਨਹੀਂ ਹੋਈ ਹੰਸ ਜੀ ਠੀਕ ਆ ਮੰਗਾ ਮੰਨਣੀਆਂ ਨਾਮ ਅੰਦਰ ਇਹ ਵੱਖਰੀ ਗੱਲ ਹੈ ਪਰ ਦੂਜੀ ਗੱਲ ਉਹਨਾਂ ਤੇ ਹੱਤਿਆਚਾਰ ਕਿਉਂ ਕੀਤਾ ਗਿਆ ਸਾਡੇ ਸਵਾਲਾਂ ਦੇ ਜਵਾਬ ਨੇ ਤੇ ਅੱਜ ਪਿੰਡਾਂ ਦੇ ਵਿੱਚ ਤੁਸੀਂ ਲੋਕਾਂ ਕੋਲੇ ਆ ਰਹੇ ਹੋ ਇੱਕ ਮਿੰਟ ਇੱਕ ਮਿੰਟ ਤੁਸੀਂ ਆ ਤੇ ਇੱਥੇ ਆਇਓ ਸਾਡੀ ਵੇਖੋ ਕਿੰਨੀ ਘੇਰਾ ਬੰਦੇ ਕੀਤੀ ਆ ਤੁਹਾਨੂੰ ਸਵਾਲ ਨਹੀਂ ਕਰ ਸਕਦੇ ਸਮਝੋ ਤੁਸੀਂ ਬੋਟਾਂ ਦੇ ਦੁਨੀਆਂ ਦੇ ਵਿੱਚ ਅਸੀਂ ਤੁਹਾਨੂੰ ਪ੍ਰਸੰਗ ਸਾਡਾ ਰਾਈਟ ਹੈ ਕਿ ਸਾਡੀਆਂ ਜਿਹੜੀਆਂ ਮੰਗਾਂ ਨੇ ਕਿ ਇੱਕ ਪੰਨਾ ਮਜ਼ਦੂਰਾਂ ਦੀਆਂ ਰੰਤ ਵੀ ਦੇ ਲੋਕਰਣ ਕੀਤਾ ਫੇਰ ਹੀ ਰਾਜ ਕਰੋਗੇ ਤੇ ਸਾਡਾ ਨੁੰਡਾ ਕਿਉਂ ਨਹੀਂ ਦੁਨੀਆ ਜਾ ਰਹੀ ਹੈ ਆਪਕੋ ਕਿਉਂ ਸੱਤਾਂ ਜਾ ਰਿਹਾ ਅਸੀਂ ਉਹ ਪਿੰਡਾਂ ਦੇ ਲੋਕ ਆ ਸ਼ਹਿਰਾਂ ਦੇ ਲੋਕ ਆ ਸਿੱਟੇ ਇੱਕ ਸਿਕਾਨ ਦਾ ਤੂਫਾਨ ਨਾ ਰਿਹਾ ਜੇ ਫਿਰ ਇੱਥੇ ਰਹੂਗਾ ਕੌਣ ਇਹ ਤੂਫਾਨਾਂ ਦੇ ਸਾਡੇ ਜਵਾਬ ਕਿਉਂ ਵੀ ਉਹਨਾਂ ਤੇ ਕਾਰਵਾਈ ਕਿਉਂ ਕਿਦੋਂ ਹੋਊਗੀ ਤੇ ਸਾਡੀ ਐਨਐਸਐਸ ਕੱਪੜਾਂ ਦਾ ਇਨਕਾਰ ਦਾ ਮਸਲਾ ਕਿੱਥੇ ਭਾਰਤੀ ਜਨਤਾ ਪਾਰਟੀ ਜਿੰਦਾਬਾਦ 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 ਇੱਕ ਬਹੁਤ ਜ਼ਿਆਦਾ ਵਾਈਕਲਾਤਾ ਕਰਾਤਾ ਉਹ ਮਨੀ ਮਨੀਪੁਰ ਤੋਂ ਵਕਤ ਸਾਡੀਆਂ ਭੈਣਾਂ ਦੇ ਜੱਸਟਰ ਲਾ ਕੇ ਉਹਨਾਂ ਨੂੰ ਪੁਜਾਰਾਂ ਦੇ ਵਿੱਚ ਘਮਾਇਆ ਗਿਆ ਜੁਸਤੀ ਦੇ ਵਿੱਚ ਜੋ ਵੀ ਅਦਿੱਤਿਆ ਨਾਤੀ ਸਰਕਾਰ ਉਹਦੇ 530 ਨਾਲ ਬਲਾਕ ਕਰ ਕਰਕੇ ਪੀਤਾ ਵਡੀਆਂ ਗਈਆਂ ਰੇੜੀਆਂ ਹੱਟੀਆਂ ਤੋੜ ਗਈਆਂ ਗਈਆਂ ਕੀ ਅੱਜ ਹਾਲਾਤ ਕੀ ਆ ਦੱਸੋ ਤੇ ਅੱਜ ਫੇਰ ਖਾਤਰਾ ਕੇ ਕੀ ਮੋਟਾ ਟੰਡਾ ਦੇ ਵਿੱਚੋਂ ਪੈਣ ਗਿਆ ਸੱਤੋਂ ਆਏ ਸੋਰਾਂ ਲਾ ਕੇ ਡੰਗਾ ਨਾਲ ਪਿਆ ਕੇ ਸਾਡੀ ਘੇਰਾਬੰਦੀ ਕਰਕੇ 500 ਦੱਸੀ ਆਪ ਇਹੋ ਸਵਾਲ ਕਰ ਰਹੇ ਆ ਕਿਥੇ ਖਾਤੋ ਚਾਰ ਕਾ ਦਾ ਯਾ ਮੈਂ ਕੋਟਾ ਜਿਹੜਾ ਕੋਟਾ ਮੈਨ ਲਈ ਆਈ ਉਹ ਐਸਟਾ ਨਹੀਂ ਬੱਸ ਅਸੀਂ ਦਾ ਅਸੀਂ ਦਾ ਕੋਟਾ ਜਿਹੜਾ ਆਈ ਉਹ ਕਿਹਾੜਾ ਸੁਣੀ ਕੇ ਵੀ ਸਾਡੇ ਕੱਲ ਨੂੰ ਪੰਚਾਰੇ ਦੇ ਕੋਲ ਮਾਈਕ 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 ਸੁਣੋ ਗੱਲ ਫਿਰ ਸੁਣੋ ਇੱਕ ਮਿੰਟ ਜਵਾਬ ਇੱਕ ਮਿੰਟ ਜਵਾਬ ਦੇ ਕੇ ਜਵਾਬ ਸੁਣੋ ਪਾਣ ਭਰਾਏ ਉਂਜੋਸਤਾਨੀ ਪੂਰੀ ਦੁਨੀਆ ਦੇ ਇਤਿਹਾਸ ਸਭ ਤੋਂ ਪਹਿਲਾਂ ਗੱਜਕੇ ਫਤੇਦਲਾ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਖਾਲਸਾ ਬੋਲੋ ਸੋ ਨਿਹਾਲ ਵਾਹਿਗੁਰੂ ਵਾਵੇ ਬਹੁਤ ਅਰਸੇ ਤੋਂ ਮੈਂ ਸੁਣ ਰਿਹਾ ਦੇਖ ਰਿਹਾ ਸੋਚ ਰਿਹਾ ਜਦੋਂ ਪਹਿਲਾ ਅੰਦੋਲਨ ਸੀ ਭਾਜੀ ਜੀ ਨੇ ਸਾਡੇ ਭਰਾ ਹੰਸ ਰਾਜ ਹੰਸ ਦੀ ਜਦੋਂ ਪਹਿਲਾ ਅੰਦੋਲਨ ਸਾਲ ਦੇ ਸਾਹ ਚੱਲਿਆ ਇੱਕ ਵੀ ਆਪਸ਼ ਹੋਵੇ ਕਿ ਕਿਸਾਨਾਂ ਦੇ ਖਿਲਾਫ ਕਿਸਾਨੀ ਦੇ ਖਿਲਾਫ ਪੰਜਾਬ ਦੇ ਖਿਲਾਫ ਪੰਜਾਬੀਅਤ ਦੇ ਖਿਲਾਫ ਬੋਲਿਆ ਹੋਵੇ ਤੇ ਮੇਰੀ ਜ਼ੁਬਾਨ ਅੱਜ ਹੀ ਵੱਢ ਦੋ ਮੇਰੀ ਸੁਣ ਲੈ ਬੜੀ ਬੇਚੀ ਸਨਾਂ ਜਿਹੜੀ ਰਲਤ ਗੱਲ ਹੋਈ ਹੈ ਉਹ ਰਲਤ ਗੱਲ ਹੈ ਜਿਹੜੇ ਤੁਸੀਂ ਸਲਾਲ ਉਠਾਏ ਆ ਜ਼ੁਲਮ ਚਾਹੇ ਭਾਈ ਕਰੇ ਜਾਂ ਕੋਈ ਕਰੇ ਜ਼ੁਲਮ ਜ਼ੁਲਮ ਕਿਸੇ ਤੇ ਵੀ ਜ਼ਿਆਤੀ ਹੋਈ ਹੈ ਉਸੇ ਤੁਹਾਡਾ ਵੀਰ ਜਦੋਂ ਵੀ ਕੋਈ ਨੂੰਮਿਤ ਹੋਈ ਹੈ ਢੋਲੀ ਚੱਕਦੀ ਜੋ ਬਣਿਆ ਹਮੇਸ਼ਾ ਤੁਹਾਡੀ ਗੱਲ ਕੀਤੀ ਆ ਚਾਹੇ ਪੱਤਾ ਪੱਤਾ ਸਿੰਘਾਂ ਦਾ ਵੈਰੀ ਦੀ ਗੱਲ ਹੋਵੇ ਚਾਹੇ ਅੰਦੋਲਨ ਦੀ ਗੱਲ ਹੋਵੇ ਤੁਹਾਡਾ ਭਰਾ ਭਾਵੇਂ ਤੁਸੀਂ ਮੈਨੂੰ ਸਭ ਤੋਂ ਜ਼ਿਆਦਾ ਗਾਲਾਂ ਕੱਢਦੇ ਸੀ ਤੇਰੇ ਪੁੱਤੇ ਇਹਦੀ ਦੇਣ ਸੀ ਸੁਣ ਲੈ ਅੰਦੋਲਨ ਪੰਜਾਬੀ ਅੰਦੋਲਨ ਦੀ ਗੱਲ ਹੈ ਤਰੀ ਰੋਜ਼ ਮੈਂ ਰਾਸ਼ਨ ਭੇਜਦਾ ਸੀ ਜੇ ਕੋਈ ਸ਼ੱਕ ਸ਼ੋਭਾ ਹੈ ਤਾਂ ਬੰਦੇ ਜੀਦੇ ਆ ਉਹਨਾਂ ਨੂੰ ਖੁਸ ਲੈਣਾ ਤੁਸੀਂ ਮੈਂ ਖੇਤਾਂ 'ਚ ਪੜਿਆ ਤੁਹਾਡਾ ਖਾ ਕੇ ਪੜਿਆ ਮੈਂ ਖੇਤ ਮਜ਼ਦੂਰ ਦਾ ਪੁੱਤਰ ਐ ਬੇਟਾ ਅਰਜਨ ਸਿੰਘ ਮੇਰੇ ਸਰਦਾਰ ਅਰਜਨ ਸਿੰਘ ਦਾ ਮੈਂ ਪੁੱਤਰ ਆਹੋ ਜੇ ਜੋ ਤੁਹਾਡੇ ਸਵਾਲ ਆ ਉਹਨਾਂ ਦੀ ਜਵਾਬ ਇਹ ਬਸ ਮੈਂ ਕੋਈ